ਹਾਂਜੀ ਬਾਬਾ ਜੀ, ਆਪਣੀ ਕਿੰਨੇ ਬੱਚੇ ਸਿਲੈਕਟ ਹੋਏ ਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਧਰਤੀ ਖਡੂਰ ਸਾਹਿਬ ਦੇ ਜੋ ਨਿਸ਼ਾਨ-ਏ-ਸਿੱਖੀ ਵਿਖੇ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਯੂਪੀਐਸਸੀ ਦੀ ਬੱਚਿਆਂ ਦੀ ਤਿਆਰੀ ਕਰਵਾਈ ਜਾ ਰਹੀ ਸੀ, ਉਹਦਾ ਜੋ ਪੀਸੀਐਸ ਪੰਜਾਬ ਪੱਧਰ ਦਾ ਬੱਚਿਆਂ ਨੇ ਦਿੱਤਾ ਹੈ ਐਗਜ਼ਾਮ, ਉਹ 'ਚੋਂ ਲਗਭਗ ਆਪਣੇ ਸੱਤ ਬੱਚੇ ਜਿਹੜੇ ਉਹ ਜਿਹੜਾ ਪ੍ਰੀਲਿਮਨਰੀ ਪਹਿਲਾ ਟੈਸਟ ਉਹ ਅੱਜ ਪਾਸ ਕਰ ਚੁੱਕੇ ਨੇ। ਹੁਣ ਅਗਾਂਹ ਮੇਨ ਦੀ ਤਿਆਰੀ ਹੋ ਰਹੀ ਹੈ। ਡਾਕਟਰ ਕਮਲਜੀਤ ਸਿੰਘ ਜੋ ਪੰਜਾਬ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਬੜਾ ਲੰਮਾ ਸਮਾਂ ਇਹਨਾਂ ਨੇ ਤਜਰਬਾ, ਉਹਨਾਂ ਦੀ ਅਗਵਾਈ ਵਿੱਚ ਡਾਇਰੈਕਟਰ ਦੇ ਤੌਰ 'ਤੇ ਸਾਰੀ ਸੇਵਾ ਨਿਭਾ ਰਹੇ ਨੇ। ਸੋ ਸਮੂਹ ਸੰਗਤਾਂ ਦਾ ਬਹੁਤ ਵੱਡਾ ਮਨ ਤੇ ਆਪਣਾ ਸੀ ਵੀ ਸਾਡੇ ਬੱਚੇ, ਪੰਜਾਬ ਦੇ ਬੱਚੇ, ਗੁਰਸਿੱਖ ਬੱਚੇ ਅਫਸਰ ਬਣਨ। ਉਹ ਪਹਿਲਾ ਬੈਚ ਤੇ ਔਰ ਪਹਿਲੀ ਵਿੱਚੋਂ ਪ੍ਰਾਪਤੀ ਆ ਜਿਹੜੀ ਆ ਪ੍ਰੀਲਿਮਨਰੀ ਟੈਸਟ ਦੀ ਪਾਸ ਹੋਈ ਆ। ਹੁਣ ਅਗਲਾ ਕਦਮ ਦਰ ਕਦਮ ਅਗਲਾ ਚੱਲੇਗਾ। ਇਹ ਗੁਰੂ ਦੀ ਕਿਰਪਾ ਹੋਵੇਗੀ। ਇਹ ਸੱਚੇ ਪਾਤਸ਼ਾਹ ਨੇ, ਕੋਈ ਗੁਰੂ ਅੰਗਦ ਦੇਵ ਮਹਾਰਾਜ ਇਸੇ ਪਾਵਨ ਧਰਤੀ ਤੋਂ ਹੀ ਵਿੱਦਿਆ ਦਾ ਆਗਾਜ਼ ਗੁਰਮੁਖੀ ਲਿਪੀ ਦੇ ਰੂਪ ਵਿੱਚ ਪਹਿਲਾ ਵਿਦਿਆਲਾ, ਪਹਿਲੀ ਪਾਠਸ਼ਾਲਾ ਸ਼ੁਰੂ ਕੀਤੀ ਸੀ। ਉਹਨੂੰ ਸਮਰਪਿਤ ਹੀ ਬਾਬਾ ਊਧਮ ਸਿੰਘ ਨੇ 1970 ਤੋਂ ਲੈ ਕੇ ਵਿੱਦਿਆ ਦਾ ਕਾਰਜ ਕਾਰ ਸੇਵਾ ਨਾਲ ਸ਼ੁਰੂ ਕੀਤਾ ਸੀਗਾ। ਸੋ ਅੱਜ ਗੁਰੂ ਦੀ ਬੜੀ ਮਿਹਰ ਹੋਈ, ਰਹਿਮਤ ਹੋਈ ਆ, ਜਿਹੜੇ ਕਿ ਬੱਚਿਆਂ ਨੇ, ਸਾਰੇ ਸਟਾਫ ਨੇ ਮਿਹਨਤ ਕਰਕੇ ਡਾਇਰੈਕਟਰ ਸਾਹਿਬ ਦੀ ਅਗਵਾਈ ਵਿੱਚ ਇਹ ਗੁਰੂ ਕੀ ਸੰਗਤ ਦਾ ਸਹਿਯੋਗ, ਇਹ ਸਮੁੱਚੇ ਤੌਰ ਤੇ ਵਿਸ਼ੇਸ਼ ਤੌਰ ਤੇ ਸਰਦਾਰ ਕੀਤੀ ਤਾਂ ਸਾਡੇ ਬੱਚੇ ਬਣਨ, ਉਸ ਉੱਤੇ ਜਾ ਸਕਣ। ਸੋ ਅੱਜ ਗੁਰੂ ਦੀ ਰਹਿਮਤ ਹੋਈ ਆ ਵੀ ਲਗਭਗ ਸੱਤ ਬੱਚੇ ਜਿਹੜਾ ਆਪਣੇ ਪ੍ਰੀਲਿਮਨਰੀ ਟੈਸਟ ਪਾਸ ਕੀਤਾ ਪੀਸੀਐਸਸੀ ਦਾ, ਹੁਣ ਮੇਨ ਦੀ ਤਿਆਰੀ ਕਰਾਈ ਜਾਵੇਗੀ ਜੀ।
ਬਾਬਾ ਜੀ, ਆਪਣਾ ਕੀ ਇੱਥੋਂ ਸਹੂਲਤ ਕੀ ਕੀ ਦਿੱਤੀ ਜਾਂਦੀ ਬੱਚਿਆਂ ਨੂੰ ਆਪਣੇ ਇੱਥੇ?
ਇੱਥੇ ਨਾਲ ਜੀ ਕੋਚਿੰਗ ਫ੍ਰੀ ਬੱਚਿਆਂ ਦੀ, ਇੱਕ ਤੇ ਆਪਣਾ ਟਾਰਗੇਟ ਬੈਚ, ਇੱਕ ਨਾਲ ਬੀਏ ਕਰਾਈ ਜਾਂਦੀ ਬੱਚਿਆਂ ਨੂੰ 3 ਸਾਲ ਦੀ, ਤੇ ਨਾਲ ਨਾਲ ਮੁੜ ਕੇ 2 ਸਾਲ ਦਾ ਟਾਰਗੇਟ ਬੈਚ ਹੈਗਾ ਜੀ। ਉਹਦੇ ਵਿੱਚ ਫਿਰ ਜੋ ਵੀ ਭਾਵੇਂ ਬੱਚਾ ਮਤਲਬ ਬਾਹਰ ਦਾ, ਉਹਨੂੰ ਉਹਦਾ ਕੋਚਿੰਗ ਨਹੀਂ, ਉਹਦਾ ਨਹੀਂ ਪੈਸੇ ਨਹੀਂ ਲਿਆ ਜਾਂਦਾ, ਉਹ ਤਾਂ ਗੁਰੂ ਕੀ ਸੰਗਤ ਦਸਵੰਧ ਵਿੱਚ ਚੱਲਦਾ ਸਰ।
ਤੇ ਆਪਣੇ ਕੋਈ ਰਹਿਣ ਦੀ ਸਹੂਲਤ ਜਿਹੜੀ ਹੋਸਟਲ ਦੀ ਸਹੂਲਤ
ਹਾਂਜੀ, ਹਾਂਜੀ, ਜੇ ਕੋਈ ਰਹਿਣ ਦਾ ਹੋਵੇ ਤੇ ਜੇ ਕੋਈ ਨਾ ਦੇ ਸਕਦਾ, ਮਤਲਬ ਰਹਿਣ ਦਾ ਤੇ ਪੀਜੀ ਵੀ ਹੈਗਾ ਤੇ ਹੋਸਟਲ ਵੀ ਹੈਗਾ ਵਾ। ਤੇ ਵੈਸੇ ਹੋਸਟਲ ਦਾ ਥੋੜ੍ਹਾ ਚਾਰਜ ਰੱਖਿਆ ਤਾਂ ਕਿ ਹੋਸਟਲ ਦੇ ਵਿੱਚ ਜੋ ਖਾਣਾ ਪੀਣਾ ਹੁੰਦਾ, ਤੇ ਬਾਕੀ ਕੋਚਿੰਗ ਆਪਾਂ ਸਾਰੀ ਫ੍ਰੀ ਹੈ।